ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਦੀ ਸੰਤ ਸਮਾਜ ਦੰਦਨੀ ਟਕਸਾਲ ਨਿਹੰਗ ਸਿੰਘ ਜਥੇਬੰਦੀਆਂ ਪੰਥਕ ਜਥੇਬੰਦੀਆਂ ਨਾਲ ਮਿਲ ਕੇ ਇੱਕ ਫੈਸਲਾ ਕੀਤਾ ਸੀ ਕਿ ਸ੍ਰੀ ਅਨੰਦਪੁਰ ਸਾਹਿਬ 14 ਮਾਰਚ ਨੂੰ ਹੋਲੇ ਮਹੱਲੇ ਦੇ ਜੋੜ ਮੇਲੇ ਜੋੜ ਮੇਲੇ ਦੇ ਸਮਾਗਮਾਂ ਤੇ ਪੰਥਕ ਇਕਤਰਤਾ ਕੀਤੀ ਜਾਏਗੀ। ਔਰ 14 ਮਾਰਚ ਨੂੰ ਸਮੁੱਚਾ ਸੰਤ ਸਮਾਗ ਸਿੱਖ ਸੰਪਰਦਾਵਾਂ ਨਿਹੰਗ ਸਿੰਘ ਜਥੇਬੰਦੀਆਂ ਪੰਥਕ ਜਥੇਬੰਦੀਆਂ ਨੇ ਹਮ-ਹਮਾ ਕੇ ਉੱਥੇ ਹਾਜ਼ਰੀ ਭਰੀ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਹਜ਼ੂਰੀ ਵਿੱਚ ਮਿਲ ਬੈਠ ਕੇ ਗੁਰਮਤੇ ਪਾਸ ਕੀਤੇ ਉਹਨਾਂ ਮੱਧ ਗੁਰਮਤਿਆਂ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ। ਸੰਗਤ ਨੇ ਉਹ ਸੰਗਤਾਂ ਨੇ ਮਿਲ ਬੈਠ ਕੇ ਗੁਰਮਤੇ ਪਾਸ ਕੀਤੇ ਸਨ ਔਰ ਸਮੁੱਚੇ ਪੰਥਰ ਕਾ ਇਕੱਠ ਨੇ ਉਹਨਾਂ ਗੁਰਮਤਿਆਂ ਨੂੰ ਬੜੀ ਚੜ੍ਹਦੀ ਕਲਾ ਨਾਲ ਪ੍ਰਵਾਨਗੀ ਦਿੱਤੀ ਸੀ ਜਿਸ ਵਿੱਚ ਸ੍ਰੀ ਨੇ ਪਖਸਾਂ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਵੀ ਜਥੇਦਾਰ ਸ੍ਰੀ ਅਕਾਲ ਪਖਸਾਹਬ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਵੀ ਜਥੇਦਾਰ ਪਖਸ ਦੀ ਕੇਸਗੜ੍ਹ ਸਾਹਿਬ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀ ਜਥੇਦਾਰ ਪਖਸ ਦੀ ਗੰਦਮਨਾ ਸਾਹਿਬ ਨੂੰ ਰੰਤ ਭਾਲ ਕੀਤਾ ਜਾਏ ਜਿਹੜੀਆਂ ਨਵੀਆਂ ਨੁਕਤੀਆਂ 10 ਮਾਰਚ ਨੂੰ ਕੀਤੀਆਂ ਗਈਆਂ ਸਾਨੂੰ ਉਹਨਾਂ ਨੂੰ ਰੱਦ ਕੀਤਾ ਜਾਏ ਦੂਸਰੇ ਮਤੇ ਦੇ ਵਿੱਚ ਇਹ ਗੱਲ ਆਖੀ ਗਈ ਸੀ ਕਿ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਦੇ ਜਿਹੜੇ 11 ਮੈਂਬਰ ਹੈ ਉਹਨਾਂ ਦੇ ਪਾਸ ਜਾ ਕੇ ਉਹਨਾਂ ਨੂੰ ਇੱਕ ਮੈਮੋਰੰਡਮ ਰੂਪ ਦੇ ਵਿੱਚ ਪੱਤਰ ਸੌਂਪਿਆ ਜਾਏ ਕਿ ਤੁਸੀਂ 17 ਤਾਰੀਖ ਦੀ ਮੀਟਿੰਗ ਦੇ ਵਿੱਚ ਜੋ ਗੱਲ ਫੈਸਲਾ ਲਿਆ ਉਸ ਫੈਸਲੇ ਨੂੰ ਰੱਦ ਕਰਕੇ ਤਿੰਨੇ ਪੱਖਾਂ ਦੇ ਸਿੰਘ ਸਹਿਬਾਨਾਂ ਨੂੰ ਬਹਾਲ ਕਰੋ ਤੁਸੀਂ ਵੇਖਿਆ ਕਿ ਉਸ ਦਿਨ ਦੇ ਪੰਥਕ ਇਕੱਠ ਦੀ ਅਪੀਲ ਤੋਂ ਸੰਗਤਾਂ ਵਿੱਚ ਕਿੰਨਾ ਭਾਰੀ ਉਤਸ਼ਾਹ ਸੀ ਕਿੰਨਾ ਜੋਸ਼ ਸੀ ਕਿ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਦੇ ਮੈਂਬਰਾਂ ਦੇ ਘਰਾਂ ਤੇ ਉਹਨਾਂ ਦੇ ਬੂਹਾਂ ਤੇ ਜਾ ਕੇ ਸੰਗਤਾਂ ਨੂੰ ਬੈਠ ਕੇ ਨਾਮ ਜਪਿਆ ਬਾਣੀ ਪੜ੍ਹੀ ਔਰ ਅਪੀਲਾਂ ਕੀਤੀਆਂ ਔਰ ਅਧਮੀ ਨੂੰ ਪਤਾ ਲੱਗਾ ਕਿ ਅੱਜ ਦੀ ਜੋ ਅੰਤਰਨ ਕਮੇਟੀ ਦੀ ਇਕੱਤਰਤਾ ਸੀ ਉਸ ਵਿੱਚ ਉਹਨਾਂ ਨੇ ਸੰਗਤਾਂ ਦੀ ਪੰਥਕ ਇਕੱਠ ਦੀ ਅਪੀਲ ਦੀ ਪ੍ਰਵਾਹ ਨਾ ਕਰਦੇ ਆਂ ਹੁਆ ਜੋ ਗਲਤ ਫੈਸਲਾ ਸੀ ਉਸ ਨੂੰ ਵਾਪਸ ਨਹੀਂ ਲਿਆ ਜਿਸ ਲਈ ਸਿੱਖ ਸੰਗਤਾਂ ਦੇ ਵਿੱਚ ਅੱਜ ਦੁਨੀਆ ਭਰ ਦੇ ਸਿੱਖਾਂ ਦੀ ਨਿਗਾਹ ਉਸ ਸ਼੍ਰੋਮਣੀ ਕਮੇਟੀ ਦੀ ਅੰਤਰਨ ਕਮੇਟੀ ਦੀ ਇਕੱਤਰਤਾ ਤੇ ਲੱਗੀ ਹੋਈ ਸੀ ਸੰਗਤਾਂ ਦੇ ਵਿੱਚ ਅੱਜ ਬਹੁਤ ਵੱਡਾ ਭਾਰੀ ਰੋਸ ਹੈ ਮੈਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਅਪੀਲ ਕਰਦਾ ਕਿ ਹੁਣ ਸਾਡੇ ਪਾਸ 28 ਮਾਰਚ ਨੂੰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ اجلاس ਹੈ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਸ੍ਰੀ ਅਮਰਸਰ ਸਾਹਿਬ ਉੱਥੇ ਅਸੀਂ ਸਮੁੱਚੇ ਪੰਥ ਨੂੰ ਅਪੀਲ ਕੀਤੀ ਸੀ ਸੰਗਤਾਂ ਨੂੰ ਅਪੀਲ ਕੀਤੀ ਸੀ ਕਿ ਜੇਕਰ ਇਹ ਆਪਣਾ 17 ਤਾਰੀਖ ਦੀ ਮੀਟਿੰਗ ਦੇ ਵਿੱਚ ਫੈਸਲਾ ਰੱਦ ਨਹੀਂ ਕਰਦੇ ਤਾਂ ਫਿਰ 28 ਤਾਰੀਖ ਨੂੰ 2 मार्च दिन शुक्रवार नु 2025 श्री अमृतसर साहिब दीदी पावन धरती ते सरदार तेज सिंह समुंदरी हॉल ਵਿਖੇ ਇੱਕ ਬਹੁਤ ਵੱਡਾ ਇਕੱਠ ਲਗਾ ਕੇ ਅਸੀਂ ਉੱਥੇ ਬੈਠ ਕੇ ਸਤਨਾਂ ਬਾਣੀ ਗੁਰੂ ਦਾ ਜਾਪ ਕਰਾਂਗੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਜਵਾਬਦਾ ਦੇ ਜਵਾਬਦੇਹੀ ਕੀਤੀ ਜਾਏਗੀ ਜਿਦੋਂ ਅੰਤਰੰਕ ਕਮੇਟੀ ਦਾ ਫੈਸਲਾ ਹੈ ਉਸ ਨੂੰ ਰੱਦ ਕਰਕੇ ਤਿੰਨੇ ਸਿੰਘ ਸਹਿਬਾਨਾਂ ਦੀ ਬਹਾਲੀ ਕੀਤੀ ਜਾਏਗੀ ਅੱਧ ਮੈਂ ਸਮੁੱਚੇ ਸੰਸਮਾਜ ਨੂੰ ਨਿਆਂਗ ਸਿੰਘ ਜਥੇਬੰਦੀਆਂ ਨੂੰ ਪੰਥਕ ਜਥੇਬੰਦੀਆਂ ਨੂੰ ਪੰਥਕ ਧਰਾਂ ਨੂੰ ਕਿਸਾਨ ਜਥੇਬੰਦੀਆਂ ਨੂੰ ਔਰ ਜਿੰਨੇ ਵੀ ਪੰਥਦਰਦੀ ਆ ਪੰਜਾਬ ਦੇ ਕੋਨੇ-ਕੋਨੇ ਵਿੱਚ ਜਾਂ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਕੋਈ ਸਿੱਖ ਬੈਠਾ ਦੁਨੀਆ ਭਰ ਦੇ ਵਿੱਚ ਬੈਠੇ ਸਿੱਖ ਜਿੱਥੇ ਵੀ ਬੈਠੇ ਆ ਉਹਨਾਂ ਨੂੰ ਮੈਂ ਸਨਿਮਰ ਅਪੀਲ ਕਰਦਾ ਕਿ ਤੁਸੀਂ ਆਵਾਜ਼ ਉਠਾਓ ਔਰ ਜਿੰਨੀਆਂ ਸੰਗਤਾ ਪੰਜਾਬ ਦੇ ਵਿੱਚ ਨੇ ਨਾ ਜਾਣ ਨਾਲ ਲੱਗਦੇ ਸੂਬੇ ਹਮਤ ਬੈਠੀਆਂ ਸਾਰੀਆਂ ਸੰਗਤਾਂ ਸਮੁੱਚਾ ਸੰਤ ਸਮਾਜ ਨਿਹੰਗ ਸਿੰਘ ਜਥੇਬੰਦੀਆਂ ਆਕਾਰ ਸੇਵਾ ਵਾਲੀਆਂ ਜਥੇਬੰਦੀਆਂ ਸੇਵਾ ਪੰਥੀ ਜਥੇਬੰਦੀਆਂ ਇਸੇ ਹੀ ਤਰ੍ਹਾਂ ਪੰਥਕ ਤੇ ਰਾਂਝੀਆਂ ਵੀ ਹਨ ਸਾਰੇ ਆਪਣੇ ਮਤਭੇਦ ਭੁਲਾਓ ਔਰ ਹਮ ਹਮ ਆ ਕੇ ਸ੍ਰੀ ਅਮਰਸਰ ਸਾਹਿਬ ਚੱਲੀਏ ਔਰ ਇਹਨਾਂ ਦੇ ਮਨਮਾਨੀ ਦੇ ਫੈਸਲੇ ਕਿਤਿਆਂ ਨੂੰ ਰੱਦ ਕਰਾਈਏ ਔਰ ਸਾਰਾ ਪੰਥ ਇੱਕਜੁੱਟ ਹੋ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਸ੍ਰੀ ਅਮਰਸਰ ਸਾਹਿਬ ਜੁਦੇ ਤਾਂ ਕਿ ਇਹਨਾਂ ਦੇ ਮਨਮਾਨੀ ਦੇ ਫੈਸਲਿਆਂ ਨੂੰ ਰੱਦ ਕਰਾਇਆ ਜਾ ਸਕੇ ਇਹ ਮੇਰੀ ਅੱਜ ਸਮੁੱਚੀ ਸੰਗਤ ਨੂੰ ਅਪੀਲ ਔਰ ਬੇਨਤੀ ਅਭੀ ਇਹ ਕਿਨਾਂ ਸੋਸ਼ਲ ਮੀਡੀਆ ਉੱਤੇ ਜਿਹੜਾ ਤੁਸੀਂ ਪਹਿਲਾਂ ਵੀ ਬਿਆਨ ਦਿੱਤਾ ਸੀ ਉਸ ਤੋਂ ਬਾਅਦ ਕਾਫੀ ਵਰੂਧੀ ਕਮੈਂਟਸ ਜਿਹੜੇ ਹੈਗੇ ਨੇ ਦੇਖਣ ਨੂੰ ਮਿਲ ਰਹੇ ਨੇ ਕਿ ਇਸ ਗੰਧ ਦੇ ਤੇੜਾ ਤੁਸੀਂ ਜਿੱਤੇ ਦਾ ਸਾਥ ਨਹੀਂ ਲੈ ਕੇ ਮੇਰੀ ਇੱਕ ਬੇਨਤੀ ਹੈ ਜੀ ਕਿ ਇਹ ਗੱਲਾਂ ਪਿਛਲੇ ਸਮਿਆਂ ਤੋਂ ਚੱਲਦੀਆਂ ਹੁੰਦੀਆਂ ਹਨ ਕਿ ਕਿਸੇ ਬੰਦੇ ਨੂੰ ਬਦਨਾਮ ਕਰਨ ਲਈ ਉਸ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾਵੇ ਪਹਿਲੀ ਗੱਲ ਮੈਂ ਇਹਨਾਂ ਲੋਕਾਂ ਨੂੰ ਇਹ ਪੁੱਛਣੀ ਚਾਹਣਾ ਔਰ ਪੰਥਕ ਪਲੇਟਫਾਰਮ ਤੋਂ ਪੁੱਛਣੀ ਚਾਹਣਾ ਕਿ ਤੁਸੀਂ ਪੰਥਕ ਮਰਿਆਦਾ ਪੰਥਕ ਅਰਦਾਸ ਦੀ ਗਲਤ ਆ ਕਰਦੇ ਹੋ ਲੇਕਿਨ ਪੰਥਕ ਅਰਦਾਸ ਦੇ ਬੋਲ ਜਿਹੜੇ ਆ ਉਹਨਾਂ ਦੀਆਂ ਧੜੀਆਂ ਜਿਨ੍ਹਾਂ ਨੇ ਦੇਖ ਕੇ ਅਣਡਿੱਠ ਕੀਤਾ ਤੇਨਾਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਦੀ ਬੋਲੋ ਦੀ ਵਾਹਿਗੁਰੂ ਸਿੰਘ ਸਹਿਬਾਨਾ ਦੀ ਕਿਸ ਤਰ੍ਹਾਂ ਅਕਾਲੀ ਆਗੂਆਂ ਨੇ ਕਰਦਾਰ ਖੁਸ਼ੀ ਕੀਤੀ ਅੱਜ ਦੁਨੀਆ ਵਿੱਚ ਕਿਸ ਤਰ੍ਹਾਂ ਦੀ ਇਲਜ਼ਾਮਬਾਜ਼ੀ ਸਿੰਘ ਸਹਿਬਾਨਾ ਦੇ ਉੱਤੇ ਕੀਤੀ ਗਈ ਹੈ ਸ਼ਰਮ ਨਾਲ ਸਿਰ ਝੁਕਣਾ ਚਾਹੀਦਾ ਇੱਕ ਪਾਸੇ ਅਰਦਾਸ ਦੇ ਬੋਲ ਹੈ ਵੀ ਦੇਖ ਕੇ ਅਣਡਿੱਠ ਕਰਨਾ ਤੇ ਦੂਸਰੇ ਪਾਸੇ ਆਪਣੇ ਤਖਤਾਂ ਤੇ ਬੈਠੇ ਜਥੇਦਾਰਾਂ ਨੂੰ ਆਪਣੀ ਨਿੱਜੀ ਚੌਧਰਾਂ ਲਈ ਆਪਣੀਆਂ ਨਿੱਜੀ ਪਦਵੀਆਂ ਲਈ ਉਹਨਾਂ ਨੂੰ ਬਗਨਾਮ ਕਰਨਾ ਇਹ ਕਿੱਥੋਂ ਦੀ ਗੁਰ ਸਿੱਖੀ ਆ ਕਿੱਥੋਂ ਦਾ ਇਹ ਅਕਾਲੀ ਪੁਰਣਾ ਕਿੱਥੋਂ ਦੀ ਇਹ ਪੰਥਕ ਸੋਚ ਹੈ ਦੁਸ਼ਮਣ ਦਾ ਵੀ ਕੋਈ ਗੁਨਾਹ ਹੋਵੇ ਦੁਸ਼ਮਣ ਦਾ ਵੀ ਕੋਈ ਪਾਪ ਹੋਵੇ ਸਿੱਖ ਕਦੇ ਉਸ ਦਾ ਜ਼ਿਕਰ ਵੀ ਨਹੀਂ ਕਰਦਾ ਬੜਾ ਅਫਸੋਸ ਹੈ ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਜੋ ਕੁਝ ਕੀਤਾ ਜਾ ਰਿਹਾ ਇਹ ਅਰਦਾਸ ਦੇ ਬੋਲਾਂ ਦੀ ਉਲੰਘਣਾ ਜਿਹੜੀ ਨਿੱਤਰ ਅਰਦਾਸ ਆਪ ਕਰਦੇ ਸਿੰਘ ਸਹਿਬਾਨਾਂ ਦੀ ਜੋ ਇਹਨਾਂ ਨੇ ਕਿਰਦਾਰ ਕਸ਼ੀ ਕੀਤੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਮੈਂ ਇਹ ਬੇਨਤੀ ਕਰਦਾ ਅੱਜ ਤੁਸੀਂ ਸਿੰਘ ਸਹਿਬਾਨਾਂ ਦੀ ਕਿਰਦਾਰ ਕਸ਼ੀ ਕਰ ਰਹੇ ਹੋ ਉਹਨਾਂ ਧਾਰਮਿਕ ਹਸਤੀਆਂ ਦੀ ਕਿਰਦਾਰ ਕਸ਼ੀ ਕਰ ਰਹੇ ਹੋ ਜਿਨ੍ਹਾਂ ਦੇ ਅੱਗੇ ਅਸੀਂ ਹੱਥ ਜੋੜ ਕੇ ਸਰ ਝੁਕਾਉਨੇ ਆਉਣ ਵਾਲਾ ਸਮਾਂ ਤੁਹਾਨੂੰ ਵੀ ਮਾਫ਼ ਨਹੀਂ ਕਰੇਗਾ ਦੁਨੀਆ ਤੁਹਾਨੂੰ ਇਸ ਗੁਨਾਹ ਦੀ ਸਜ਼ਾ ਦੇਗੀ ਪੰਥ ਦੀ ਕਚਹਿਰੀ ਦੇ ਵਿੱਚ ਔਰ ਇਹ ਸਜ਼ਾ ਤੁਹਾਨੂੰ ਅਵਸ਼ਯ ਰੱਬ ਦੀ ਦਰਗਾਹ ਤੋਂ ਵੀ ਮਲੇਗੀ ਕਬੀਰ ਸਾਹਿਬ ਨੇ ਕੀ ਕਿਹਾ ਕਹੋ ਕਬੀਰ ਨਿੰਦਕ ਡੂਬਾ ਹਮ ਉਤਰੇ ਪਜਾਨ ਕਬੀਰ ਕੋ ਨਿੰਦਾ ਸਾਰ ਨਿੰਦਕ ਡੂਬਾ ਹਮ ਉਤਰੇ ਪਾਰ ਬਾਕੀ ਆਈਟੀ ਸੈੱਲ ਵਾਲਿਆਂ ਨੂੰ ਮੈਂ ਇੱਕ ਗੱਲ ਕਹਿਣੀ ਚਾਹਨਾ ਕਿ ਤੁਸੀਂ ਕੱਲ ਤੇ ਜੰਮੇ ਆ ਔਰ ਤੁਸੀਂ ਰੋਕੜ ਬੋਚਾਂ ਦੀ ਸ਼੍ਰੇਣੀ ਵਿੱਚ ਆਉਨੇ ਆ ਸਿੱਧੀ ਗੱਲ ਹੈ ਔਰ ਜਿਸ ਢੰਗ ਦੇ ਨਾਲ ਤੁਸੀਂ ਲੱਗੇ ਹੋਏ ਆ ਨਾ ਦੁਨੀਆ ਨੂੰ ਤੁਹਾਡਾ ਪਤਾ ਲੱਗ ਚੁੱਕਾ ਲੋਕਾਂ ਨੂੰ ਪਤਾ ਵੀ ਤੁਸੀਂ ਕੌਣ ਲੋਕ ਕਮੈਂਟ ਕਰਦੇ ਹੋ ਕੌਣ ਲੋਕ ਗਲਤ ਪੋਸਟਾਂ ਪਾਦੇ ਹੋ ਅੱਜ ਲੁਕੀ ਸ਼ਿਪੀ ਗੱਲ ਨਹੀਂ ਰਹਿ ਗਈ ਅਕਾਲੀ ਦਲ ਦਾ ਕਿੱਡਾ ਵੱਡਾ ਤਸੱਚਾ ਕਿਰਦਾਰ ਸੀ ਅਕਾਲੀ ਨਾਮ ਸੁਣ ਕੇ ਅਕਾਲੀ ਦਲ ਦੇ ਆਗੂਆਂ ਨੂੰ ਦੁਨੀਆ ਵੇਖ ਕੇ ਸਿਰ ਝਕਾਉਂਦੀ ਸੀ ਦੁਨੀਆ ਦੇ ਵਿੱਚ ਅਕਾਲੀ ਸੋਚ ਦਾ ਪੰਥਕ ਸੋਚ ਦਾ ਇੰਨਾ ਸਤਕਾਰ ਸੀ ਕਿ ਕੋਈ ਬਜ਼ੁਰਗ ਅਕਾਲੀ ਦਲ ਦਾ ਵਰਕਰ ਸੇਵਾਦਾਰ ਹੁੰਦਾ ਸੀ ਲੋਕ ਹੱਥ ਧੌੜ ਕੇ ਖੜੇ ਹੋ ਜਾਂਦੇ ਸਨ ਕੀ ਅੱਜ ਇਹਨਾਂ ਲੋਕਾਂ ਦਾ ਨਾਮ ਲੈਣ ਤੋਂ ਵੀ ਲੋਕ ਸੌ ਵਾਰੀ ਕੁਰੇਜ ਕਰਦੇ ਆ ਕਿ ਇਹਨਾਂ ਲੋਕਾਂ ਨੇ ਜਿਹੜਾ ਰਸਤਾ ਫੜ ਲਿਆ ਨਾ ਇਹ ਰਸਤਾ ਨਾ ਮਨਮੁਖਾਂ ਵਾਲਾ ਨਾਸਤਕਾਂ ਵਾਲਾ ਔਰ ਘਟੀਆ ਸੋਚ ਦਾ ਪ੍ਰਗਟਾਵਾ ਕਰਦੇ ਆ ਆਈਟੀ ਸੈਲ ਵਿੰਗ ਦੀ ਜੋ ਮਹਿਮੇਨਾ ਨੇ ਵਿੱਢੀ ਹੋਈ ਹੈ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਹਾਡੀ ਸਾਨੂੰ ਨਾ ਕੱਲ ਪ੍ਰਵਾਸ ਹੀ ਨਾ ਅੱਜ ਪ੍ਰਵਾਹ ਮੈਂ ਇਹ ਅਪੀਲ ਕਰਦਾ ਮੀਡੀਆ ਦੇ ਰਾਹੀਂ ਤੁਹਾਡੇ ਕੋਲੇ ਜਿੰਨਾ ਜ਼ੋਰ ਲੱਗਦਾ ਮੇਰੇ ਖਿਲਾਫ ਪ੍ਰਚਾਰ ਕਰੋ ਮੇਰੇ ਖਿਲਾਫ ਜਿੰਨੀਆਂ ਪੋਸਟਾਂ ਪਾਈਆਂ ਜਾਂਦੀਆਂ ਪਾਓ ਪਾਓ ਤੁਸੀਂ ਸਾਡੇ ਤੇ ਕੋਈ ਅਸਰ ਨਹੀਂ ਕੋਈ ਤੁਹਾਡੀ ਇਸ ਇਲਜ਼ਾਮ ਬਾੜੀ ਦਾ ਸਾਨੂੰ ਕੋਈ ਵੀ ਪ੍ਰਭਾਵ ਨਹੀਂ ਤੁਹਾਡਾ ਇਸ ਕਰਕੇ ਜੇ ਤੁਸੀਂ ਆਏ ਦਿਨ ਇਹੀ ਕੁਛ ਕਰੋਗੇ ਨਾ ਜਿਹੜਾ ਕੁਛ ਰਹਿ ਗਿਆ ਇਹ ਵੀ ਨਹੀਂ ਬਚਣਾ ਇਹ ਤੁਹਾਡੇ ਕੋਲੇ ਰਹਿਣਾ ਨਹੀਂ ਹੁਣ ਦੁਨੀਆ ਜਾਗ ਚੁੱਕੀ ਹੈ ਲੋਕਾਂ ਨੂੰ ਪਤਾ ਲੱਗ ਚੁੱਕਾ ਕਿ ਇਹ ਤੁਸੀਂ ਕਿਸ ਵਾਸਤੇ ਕਰ ਰਹੇ ਹੋ ਇਸ ਕਰਕੇ ਇਹ ਜਿਹੜੇ ਲੋਕ ਕਰ ਰਹੇ ਆ ਨਾ ਇਹਨਾਂ ਦੀ ਕੱਲ ਸਾਨੂੰ ਪ੍ਰਵਾਸ ਹੀ ਨਾ ਇਹਨਾਂ ਦੀ ਅੱਜ ਹੈ ਸੰਗਤ ਜਾਣਦੀਆਂ ਕੌਣ ਪੰਥਕ ਹੈ ਕੌਣ ਪੰਥ ਪ੍ਰਸਤ ਹੈ ਕੌਣ ਗੁਰੂ ਨੂੰ ਸਮਰਪਤ ਹੈ ਕੌਣ ਤਖਤਾਂ ਨੂੰ ਸਮਰਪਤ ਹੈ ਕੌਣ ਸੰਗਤ ਨੂੰ ਸਮਰਪਤ ਹੈ ਇਹ ਦੁਨੀਆ ਜਾਣਦੀ ਹੈ ਇਹਨਾਂ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਬਾਬਾ ਜੀ ਅੰਤਰੰਗ ਕਮੇਟੀ ਆਪਣੇ ਫੈਸਲੇ ਦੇ ਉੱਤੇ ਬਝਿਜ ਦਿਖਾਈ ਦਿੰਦੀ ਹੈ ਕੀ ਸਮਝਦੇ ਹੋ ਕਿ ਕੋਈ ਪ੍ਰੈਸ਼ਰ ਲਾਇਆ ਹੈ ਉਹਨਾਂ ਦੇ ਉੱਤੇ ਕੋਈ ਪ੍ਰੈਸ਼ਰ ਹੋ ਸਕਦਾ ਮੇਰੀ ਇਹ ਬੇਨਤੀ ਹੈ ਵੀ ਅੰਤਰੰਗ ਕਮੇਟੀ ਜਿਹੜੀ ਹੈ ਨਾ ਅੰਤਰ ਕਮੇਟੀ ਜਿਹੜੀ ਹੈ ਉਹ ਵੈਸੇ ਤਾਂ ਦੇਖੋ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਤੇ ਰਾਂ ਪੰਥ ਦੀ ਜਮਾਤ ਹੈ ਗੁਰਦੁਆਮਾਂ ਦਾ ਪ੍ਰਬੰਧ ਕਰਦੀ ਹੈ ਉਹਨੂੰ ਕਿਸੇ ਵੀ ਰਾਜਨੀਤਿਕ ਪ੍ਰੈਸ਼ਰ ਦੇ ਅਧੀਨ ਕੰਮ ਨਹੀਂ ਕਰਨਾ ਚਾਹੀਦਾ ਮੈਂ ਹੈਰਾਨ ਹੈ ਕਿ ਸ਼੍ਰੋਮਣੀ ਕਮੇਟੀ ਦੀ ਅੰਤਰਨ ਕਮੇਟੀ ਦੀ ਮੀਟਿੰਗ ਹੋਵੇ ਇਕੱਤਰਤਾ ਹੋਵੇ ਤੇ ਉਹਦੇ ਵਿੱਚ ਰਾਜਨੀਤਿਕ ਆਗੂ ਜਾ ਕੇ ਪ੍ਰੈਸ ਕਾਨਫਰੰਸਾਂ ਕਰਨ ਇਸ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਮਾਨਮਰਿਆਦਾ ਰਹਿ ਗਈ ਜੀ ਸ਼੍ਰੋਮਣੀ ਕਮੇਟੀ ਦੀ ਅੰਤਰਨ ਕਮੇਟੀ 'ਚ ਉਹਨਾਂ ਦੇ ਪ੍ਰਧਾਨ ਸਾਹਿਬ ਬੈਠਦੇ ਆ ਬਾਕੀ ਜਰਨਲਿਸਟ ਇਕੱਤਰ ਬੈਠਦੇ ਆ ਮੀਤ ਪ੍ਰਧਾਨ ਬੈਠਦੇ ਆ ਸਾਰੇ ਮੈਂਬਰ ਬੈਠਦੇ ਆ ਨਾ ਉੱਥੇ ਜਾ ਕੇ ਰਾਠਸੀ ਬੰਦਾ ਜਾ ਕੇ ਅੱਜ ਇੰਨੀ ਪਾਣੀ ਨਾਲੋਂ ਵੀ ਪਤਲੀ ਹਾਲਤ ਹੋ ਗਈ ਹੈ ਸਾਡੀ ਕਿ ਸ਼੍ਰੋਮਣੀ ਕਮੇਟੀ ਨੂੰ ਦੁਨੀਆ ਤਾਂ ਕਹਿ ਰਹੀ ਹੈ ਕਿ ਰਾਠਸੀ ਲੋਕਾਂ ਦਾ ਜਿਹੜਾ ਗਲਬਾ ਸ਼੍ਰੋਮਣੀ ਕਮੇਟੀ ਤੋਂ ਲਾਉਣਾ ਚਾਹੀਦਾ ਸ਼੍ਰੋਮਣੀ ਕਮੇਟੀ ਮੁਕਤ ਹੋਣੀ ਚਾਹੀਦੀ ਹੈ ਰਾਠਸੀ ਲੋਕਾਂ ਦੇ ਪ੍ਰਭਾਵ ਤੋਂ ਤੇ ਅੱਜ ਰਾਠਸੀ ਬੰਦੇ ਬੈਠ ਕੇ ਉਹਨਾਂ ਦੀ ਮੀਟਿੰਗ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰ ਰਹੇ ਆ ਇਸ ਤੋਂ ਸ਼੍ਰੋਮਣੀ ਕਮੇਟੀ ਦੇ ਨਿਹਾਰ ਦਾ ਹੋਰ ਕੀ ਇਸ ਤੋਂ ਵੱਡਾ ਨਿਹਾਰ ਕੀ ਹੋ ਸਕਦਾ ਜੀ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜਾ ਆਇਆ ਕਿਸ ਕਾਰਨ ਕਰਕੇ ਆਇਆ ਸ਼੍ਰੋਮਣੀ ਕਮੇਟੀ ਪੰਥ ਦੀ ਮਾਨਮਤਾ ਸੰਸਥਾ ਸ਼ੀਤਾਂ ਦੀ ਜਥੇਬੰਦੀ ਹੈ ਉਸ ਨੂੰ ਇਹਨਾਂ ਪ੍ਰਭਾਵਾਂ ਤੋਂ ਮੁਕਤ ਰੱਖਣ ਦੀ ਲੋੜ ਹੈ ਔਰ ਅੰਤਰੰਕ ਕਮੇਟੀ ਨੂੰ ਕਿਸੇ ਦਾ ਪ੍ਰਭਾਵ ਨਹੀਂ ਕਬੂਲਣਾ ਚਾਹੀਦਾ ਸ਼੍ਰੋਮਣੀ ਕਮੇਟੀ ਪੰਥ ਦੀ ਨੁਮਾਇੰਦਗੀ ਕਰਦੀ ਹੈ ਪੰਥ ਦੀ ਆਵਾਜ਼ ਉਠਾਉਣ ਦੀ ਹੱਕਦਾਰ ਹੈ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਦੇ ਪਲੇਟਫਾਰਮ ਤੋਂ ਪੰਛ ਦੀ ਆਵਾਜ਼ ਉੱਠਦੀ ਹੈ ਤਖਤਾਂ ਦੇ ਦਸੇਦਾਰਾਂ ਦੇ ਸਨਮਾਨ ਦੀ ਗੱਲ ਉੱਠਦੀ ਹੈ ਸ਼੍ਰੋਮਣੀ ਕਮੇਟੀ ਦੇ ਪਲੇਟਫਾਰਮ ਤੋਂ ਉਹ ਬਾਤਾਂ ਨਹੀਂ ਉੱਠਦੀਆਂ ਕਿ ਤਖਤਾਂ ਦੀ ਮਾਨ ਮਰਿਆਦਾ ਨੂੰ ਰੋਲਿਆ ਗਿਆ ਤਖਤਾਂ ਦੀ ਸਰਵਉੱਚਤਾ ਨੂੰ ਧਾ ਲਾਈ ਗਈ ਹੈ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਉਹਨਾਂ ਦੀ ਪੁਸਤਪਨਾਹੀ ਕਰੇ ਇਸ ਤੋਂ ਵੱਡਾ ਦੁੱਖ ਕੀ ਹੋ ਸਕਦਾ ਜੀ ਇੱਕ ਗਲੋਸ ਸਵਾਲ ਹੈ ਜੀ ਇਹਦਾ ਤੁਸੀਂ 28 ਮਾਰਚ ਨੂੰ ਕਹਿ ਕੇ ਇਕਤਰਤਾ ਉਹ ਤੇ ਹੋਊਗੀ ਔਰ ਸ਼ਾਂਤ ਨੇ ਜਿਹੜਾ ਹੈਗਾ ਜਾਪ ਕੀਤਾ ਜਾਊਗਾ ਹਾਂਜੀ ਔਰ ਉਸ ਦਰਮਿਆਨ ਕੋਈ ਜਿਵੇਂ ਤੁਹਾਡਾ ਪਹਿਲਾ ਬਿਆਨ ਸੀ ਕਿ ਕਿਸੇ ਤਰ੍ਹਾਂ ਦਾ ਕੋਈ ਟਕਰਾਅ ਨਹੀਂ ਚਾਹੁੰਦੇ ਹਾਂ ਹਾਂਜੀ ਫਿਰ ਉਹ ਇੰਨਾ ਵੱਡਾ ਇਕੱਠ ਜਿਹੜਾ ਤੁਸੀਂ ਸਾਧਨੀ ਉੱਥੇ 22 ਮਾਰਚ ਨੂੰ ਹਾਂਜੀ ਔਰ ਉਸ ਦਰਮਿਆਨ ਕਿਸ ਤਰ੍ਹਾਂ ਦੀ ਜਿਹੜੀ ਰੂਪ ਰೇಖਾ ਜਿਹੜੀਆਂ ਕਿੰਨਾ ਲੀਖੋਗੇ ਸਰ ਸੰਗਤ ਪੰਜਾਬ ਦੇ ਪਿੰਡਾਂ ਚੋਂ ਕਾਫਲਿਆਂ ਦੇ ਰੂਪ ਨਾਲ ਜਾਏਗੀ ਬੜਾ ਭਾਰੀ ਸ਼ਾਹ ਸੰਗਤ ਦੇ ਵਿੱਚ ਔਰ ਸਮੁੱਚੇ ਸੰਸਮਾਜ ਨੂੰ ਮੇਰੀ ਅਪੀਲ ਹੈ ਅੰਮ੍ਰਿਤ ਸਿੰਘ ਜਥੇਬੰਦੀਆਂ ਨੂੰ ਅਪੀਲ ਹੈ ਸਿੰਘ ਸੁਭਾਵਾ ਨੂੰ ਮੇਰੀ ਅਪੀਲ ਹੈ ਇਸ ਤੋਂ ਇਲਾਵਾ ਪੰਥਕ ਜਥੇਬੰਦੀਆਂ ਨੂੰ ਅਪੀਲ ਹੈ ਜਿੰਨੀਆਂ ਵੀ ਪੰਥਕ ਤੇ ਰਾ ਸਾਰੀਆਂ ਟੋਪਲ ਸੁਧਾਰ ਲਹਿਰ ਵਾਲੇ ਐ ਜਾਂ ਪੰਥਕ ਜਥੇਬੰਦੀਆਂ ਜਿੰਨੇ ਵੀ ਮੈਂ ਸਾਰਿਆਂ ਨੂੰ ਨਿਮਰਤਾ ਨਾਲ ਅਪੀਲ ਕਰਦਾ ਕਾਪਲਿਆਂ ਦੇ ਰੂਪ ਦੇ ਵਿੱਚੋਂ ਹਮ ਮਾ ਕੇ ਪਹੁੰਚੋ ਔਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੀ ਦੀ ਇਸਲੀ ਅਕਾਲ ਤਖਤ ਸਾਹਿਬ ਦੀ ਦੀ ਮਰਿਆਦਾ ਤੇ ਧਿਆਨ ਰੱਖਦੇ ਹੋਏ ਆਪਾਂ ਗੁਰਮਤਿ ਦੀ ਮਰਿਆਦਾ ਅਨੁਸਾਰ ਉੱਥੇ ਜਾਣਾ ਔਰ ਉੱਥੇ ਜਾ ਕੇ ਚੌਂਕੜੇ ਮਾਰ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਦਾ ਅਸੀਂ ਆਪਣੀ ਆਵਾਜ਼ ਉਠਾਉਣੀ ਹੈ ਅਸੀਂ ਕਿਸੇ ਤਰ੍ਹਾਂ ਦੇ ਟਕਰਾਅ ਦੇ ਵਿੱਚ ਨਾ ਪਏ ਨਾ ਪੈਣਾ ਕਿਉਂਕਿ ਅਸੀਂ ਆਪਣੀ ਸੰਸਥਾ ਨੂੰ ਪੰਥ ਦਾ ਰੋਸ ਦਿਟਾਉਣਾ ਕਿ ਕੌਮ ਦੇ ਵਿੱਚ ਰੋਸ ਹੈ ਤੁਹਾਡੇ ਗਲਤ ਫੈਸਲੇ ਪ੍ਰਤੀ ਕੌਮ ਦੀ ਅਜ ਭਾਵਨਾਵਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ ਕੌਮ ਦਾ ਹਰ ਹਿਰਦਾ ਦੁਖੀ ਹੈ ਹਰ ਇੱਕ ਹਿਰਦੇ ਵਿੱਚ ਪੀੜ ਉੱਠੀ ਹੈ ਤੁਸੀਂ ਕੌਮ ਦੇ ਜ਼ਖਮਾਂ ਤੇ ਮਲ੍ਹਮ ਲਾਓ ਨਾ ਕਿ ਕੌਮ ਦੇ ਜ਼ਖਮਾਂ ਦੇ ਉੱਤੇ ਲੋਨ ਭੁੱਕਣ ਦਾ ਰੋਲ ਅਦਾ ਕਰੋ ਜੇ ਹਟ ਇੱਕ ਮਿੰਟ ਜੇ ਹਟ ਧਰਮ ਹੀ ਨਹੀਂ ਛੱਡੋਗੇ ਕੌਮ ਦੀਆਂ ਭਾਵਨਾਵਾਂ ਨੂੰ ਕੌਮ ਦੀਆਂ ਪੀੜਾ ਨੂੰ ਇਹ ਆਹਤ ਨਹੀਂ ਕਰਨਗੇ ਫਿਰ ਇਸ ਕਰਕੇ ਸਾਡਾ ਜਿਹੜਾ ਘਟ ਹੋਏਗਾ ਸਾਡਾ ਜੋ ਰੋਸ ਹੈ ਅਸੀਂ ਗੁਰਮਤ ਦੇ ਦਾਇਰੇ ਵਿੱਚ ਰਹਿ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਬਾਣੀ ਪੜ੍ਹਦੇ ਅਸੀਂ ਆਪਣਾ ਰੋਸ ਪ੍ਰਗਟ ਕਰਾਂਗੇ ਔਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਗਲਤ ਫੈਸਲੇ ਦੇ ਨਾਲ ਜੁੜੇ ਹੋਏ ਆ ਉਹਨਾਂ ਨੂੰ ਅਹਿਸਾਸ ਕਰਾਵਾਂਗੇ ਕਿ ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ ਸੰਗਤ ਨੇ ਚੁਣ ਕੇ ਭੇਜਿਆ ਸੰਗਤਾਂ ਦੀ ਇਹ ਮਰਜ਼ੀ ਹੈ ਸੰਗਤਾਂ ਦੀ ਇਹ ਇੱਛਾ ਕਿ ਤਿੰਨੇ ਤਖਤਾਂ ਦੇ ਜਥੇਦਾਰ ਦੁਬਾਰਾ ਬਹਾਲ ਕਰੋ ਦੂਧੀਆਂ ਦੀਆਂ ਨੁਕਤੀਆਂ ਰੱਦ ਕਰੋ ਅੱਜ ਸਮੁੱਚੀ ਕੌਮ ਦਾ ਫੈਸਲਾ ਹੈ ਇਹ ਸਰਵੇ ਕਰਾ ਲੈਣ ਦੁਨੀਆ ਤੋਂ ਸਿੱਖਾਂ ਦੇ ਸੰਗਤਾਂ ਦਾ ਸਰਵੇ ਕਰਾ ਲੈਣ ਇਹ ਸੰਗਤਾਂ ਦੀ ਭਾਵਨਾ ਕੀ ਹੈ ਹਰ ਸਿੱਖ ਇਹ ਚਾਹੁੰਦਾ ਕਿ ਤਿੰਨੇ ਤਖਤਾਂ ਦੇ ਜੱਤੇਦਾਰ ਬਹਾਲ ਹੋਣ ਤਖਤਾਂ ਦਾ ਮਾਨ ਸਨਮਾਨ ਬਹਾਲ ਹੋਵੇ ਸਿੰਘ ਸਹਿਬਾਨਾਂ ਨੂੰ ਜਿਸ ਸਤਕਾਰ ਨਾਲ ਉੱਥੇ ਲਾਇਆ ਜਾਂਦਾ ਸਨਮਾਨ ਦੇ ਕੇ ਉਹਨਾਂ ਨੂੰ ਸੁਭਾਈ ਮਾਨ ਕੀਤਾ ਜਾਂਦਾ ਉਹਨਾਂ ਦੀ ਵਿਦਾਇਗੀ ਵੀ ਸਨਮਾਨਪੂਰਵਕ ਹੋਣੀ ਚਾਹੀਦੀ ਹੈ ਦੇਖੋ ਹੁਣ ਮੇਰੀ ਇੱਕ ਬੇਨਤੀ ਸੁਣੋ ਮੈਂ মিডিਆ ਰਾਹੀਂ ਕਹਿੰਨਾ ਸੰਤ ਸਮਾਗਦ ਦਮਦਮੇਂ ਰਖਸ਼ਾਲ ਨੇ ਅੰਗ ਸਿੰਘ ਦਿੱਤੀ ਬੰਦੀਆਂ ਪੰਥਕ ਸੰਸਥਾਾਂ ਮਾ ਇਹਵਨ ਤੁਸੀਂ ਇੱਕ ਅਪੀਲ ਕਰਦੇ ਹੋ ਤੇ ਅਸੀਂ ਸਾਰੇ ਦਸਤਾਰਾਂ ਦੇ ਸਿਰੋਪਾਉ ਲੈ ਕੇ ਜਾਣੇ ਆ ਉੱਥੇ ਸਨਮਾਨ ਕਰਦੇ ਹਾਂ ਉਹਨਾਂ ਦਾ ਤੇ ਤੁਸੀਂ ਜਦੋਂ ਸ਼੍ਰੋਮਣੀ ਕਮੇਟੀ ਦੀ ਅੰਤਰੰਗ ਕਮੇਟੀ ਨੂੰ ਮੇਰਾ ਸਵਾਲ ਹੈ ਤੇ ਜਦੋਂ ਅਧਿਕਾਰੀਆਂ ਨੂੰ ਤੁਸੀਂ ਸੇਵਾ ਮੁਕਤ ਕਰਨਾ ਉਦੋਂ ਕਿਉਂ ਆਵਾਜ਼ ਮਾਰੀ ਜਿਨ੍ਹਾਂ ਜੇ ਤਾਂ ਤੁਸੀਂ ਸਿੰਘ ਸਹਿਬਾਨਾਂ ਦੀ ਨਵੀਂ ਨੁਕਤੀ ਦੇ ਮੌਕੇ ਪੰਥ ਇਕੱਠਾ ਕਰਦੇ ਹੋ ਪੰਥ ਨੂੰ ਬੁਲਾਉਂਦੇ ਹੋ ਉੱਥੇ ਸਿਰੋਪਾਉ ਦਵਾਉਂਦੇ ਹੋ ਦਸਤਾਰਾਂ ਪੇਟ ਕੀਤੀਆਂ ਜਾਂਦੀਆਂ ਉਸ ਵਕਤ ਸਾਰਿਆਂ ਨੂੰ ਸੱਦਿਆ ਜਾਂਦਾ ਤੇ ਸਾਰੇ ਸਨਮਾਨਪੂਰਵਕ ਸ੍ਰੀ ਕਲਤਖ ਸਾਹਿਬ ਦੀ ਦਾ ਜਾਂ ਦੂਸਰੇ ਤਖਤਾਂ ਦਾ ਸਨਮਾਨ ਕਰਨ ਹਿਤ ਸਾਰੇ ਪਹੁੰਚਦੇ ਹਮਮਾ ਕੀ ਦੰਦੇ ਆ ਤੇ ਜਦੋਂ ਅੱਜ ਇਹ ਫੈਸਲਾ ਲਿਆ ਕਿਉਂ ਨਾ ਪੰਥਕ ਜਥੇਬੰਦੀਆਂ ਨੂੰ ਸਿੱਖ ਸੰਪਰਦਾਵਾਂ ਨੂੰ ਨਿਹੰਗ ਸਿੰਘ ਜਥੇਬੰਦੀਆਂ ਨੂੰ ਮਹਾਪੁਰਖਾਂ ਨੂੰ ਪੰਥਕ ਜਥੇਬੰਦੀਆਂ ਨੇ ਕਿਉਂ ਨਹੀਂ ਪੁੱਛਿਆ ਗਿਆ ਕਿਉਂ ਨਹੀਂ ਉਹਨਾਂ ਨਾਲ ਸਲਾਹ ਲਈ ਗਈ ਇਹ ਮਨਮਾਨੀ ਦਾ ਫੈਸਲਾ ਨਹੀਂ ਇਹ ਸੰਗਤ ਦੇ ਤੇ ਥੋਪਿਆ ਨਹੀਂ ਜਾ ਰਿਹਾ ਇਹ ਥੋਪੇ ਹੋਏ ਮਸਲੇ ਸੰਗਤ ਕਿੰਨਾ ਚਿਰ ਤੁਹਾਡੇ ਫੈਸਲਿਆਂ ਨੂੰ ਮੰਨੇਗੀ ਬਾਬਾ ਜੀ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਵੱਲੋਂ ਪਿਛਲੇ ਦਿਨੀ ਅਸਤੀਫਾ ਦਿੱਤਾ ਗਿਆ ਔਰ ਅੱਜ ਨਾਮਨਜ਼ੂਰ ਕੀਤਾ ਗਿਆ ਉਹਨਾਂ ਦਾ ਅਸਤੀਫਾ ਕੀ ਸਮਝਦੇ ਆਂਗੇ ਉਹਨਾਂ ਨੇ ਵੀ ਅਸਤੀਫਾ ਜਿਹੜਾ ਦਿੱਤਾ ਕਿਸੇ ਦਬਾਅ ਤੋਂ ਬਾਹਰ ਨਿਕਲਣ ਦੇ ਲਈ ਦਿੱਤਾ ਉਹਨਾਂ ਨੇ ਜਦੋਂ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਅਸਤੀਫਾ ਦਤਾ ਉਹਦੇ ਬਹੁਤ ਵੱਡੇ ਕਾਰਨ ਹੁੰਦੇ ਆਂਗੇ ਉਹਦੇ ਬਹੁਤ ਵੱਡੇ ਮਕਸਦ ਹੁੰਦੇ ਆ ਕਿਉਂ ਦਿੱਤਾ ਇਸ ਗੱਲ ਦਾ ਜਵਾਬ ਤਾਂ ਸਰਦਾਰ ਹਰਜਿੰਦਰ ਸਿੰਘ ਧਾਮੀ ਦੇ ਸਕਦੇ ਆ ਇੱਕ ਪੰਥ ਦੀ ਬੜੀ ਸਤਿਕਾਰਤਾ ਹਸਤੀ ਆ ਸਰਦਾਰ ਹਰਜਿੰਦਰ ਸਿੰਘ ਧਾਮੀ ਕਿਨਾਂ ਕਾਰਨਾਂ ਤੋਂ ਉਹਨਾਂ ਨੇ ਅਸਤੀਫਾ ਦਿੱਤਾ ਉਹਦਾ ਅੰਦਾਜ਼ਾ ਹਰ ਇੱਕ ਵਿਅਕਤੀ ਨੂੰ ਹਰ ਸਿੱਖ ਨੂੰ ਪਤਾ ਵੀ ਕਿਉਂ ਦਿੱਤਾ ਇਸ ਕਰਕੇ ਬਿਹਤਰ ਤਾਂ ਉਹ ਹੀ ਦੱਸ ਸਕਦੇ ਆ ਪਰ ਅੱਜ ਹਾਲਾਤ ਕੀ ਆ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਸ਼੍ਰੋਮਣੀ ਅਕਾਲੀ ਦਲ ਸਾਡਾ ਸ਼੍ਰੋਮਣੀ ਕਰਤਾਰਾ ਪ੍ਰਬੰਧਕ ਕਮੇਟੀ ਸਾਡੀ ਹੈ ਪੰਥਕ ਕਰਦਾਰ ਵਾਲੀਆਂ ਸ਼ਕਤੀਆਂ ਅੱਜ ਇਸ ਜਥੇਬੰਦੀ ਵਿੱਚੋਂ ਕਿਰਦੀਆਂ ਕਿਰਦੀਆਂ ਫਿਰਦੀਆਂ ਕਿੱਥੇ ਚਲੀਆਂ ਗਈਆਂ ਅੱਜ ਪੰਥਕ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਕੋਲੇ ਅੱਜ ਕੋਈ ਪੰਥਕ ਚਿਹਰਾ ਨਹੀਂ ਦੁਨੀਆ ਦੇ ਅੱਗੇ ਲਿਆਉਣ ਵਾਸਤੇ ਸ਼੍ਰੋਮਣੀ ਕਮੇਟੀ ਕੋਲੇ ਕੋਈ ਪੰਥਕ ਚਿਹਰਾ ਨਹੀਂ ਅੱਜ ਦੁਨੀਆ ਦੇ ਸਾਹਮਣੇ ਖੜਾ ਕਰਨ ਵਾਸਤੇ ਅੱਜ ਸ਼੍ਰੋਮਣੀ ਕਮੇਟੀ ਕੋਲੇ ਕੋਈ ਇਹੋ ਜੀ ਹਸਤੀ ਨਹੀਂ ਇਹ ਇਹੋ ਜਿਹਾ ਸਿੰਘ ਸਹਿਬਾਨ ਦਾ ਚਿਹਰਾ ਗਿਲੇ ਆਂਦਾ ਜਾਵੇ ਜਿਹਨੂੰ ਸਾਰੀ ਕੌਮ ਮੰਨ ਲਵੇ ਇਸ ਤੋਂ ਵੱਡੀ ਇਸ ਤੋਂ ਵੱਡੀ ਦੁਰਦਸ਼ਾ ਹੋਰ ਕੀ ਹੋ ਸਕਦੀ ਹੈ ਭਾਜੀ ਇੱਕ ਜਦਾਂ ਫਾਈ ਮਾਰਕਸ ਦੇ ਜਿਹੜਾ ਤੁਸੀਂ ਐਲਾਨ ਕੀਤਾ ਹੈਗਾ ਇਕੱਠ ਸੀਗਾ ਉਹਦੇ ਵਿੱਚ ਤੁਸੀਂ ਮਤਿਆਂ ਦੇ ਵਿੱਚ ਫਾਈ ਮਾਰਕਸ ਦਾ ਜਿਹੜਾ ਪਹਿਲਾਂ ਨਾ ਦਿੱਤਾ ਸੀਗਾ ਹਾਂਜੀ ਮਤੇ ਸੀਗਾ ਹਾਂਜੀ ਲੇਕਿਨ ਹੁਣ ਇਹਦੇ ਵਿੱਚ ਜਿਹੜਾ ਹੁਣ ਤੁਸੀਂ ਅੱਜ ਐਲਾਨ ਕਰ ਰਹੇ ਹੋ ਕਿਉਂਕਿ ਇਹ ਤਾਂ ਪਹਿਲਾਂ ਫਾਈ ਮਾਰਕਸ ਨੂੰ ਵੀ ਕੀਤਾ ਜਿਹੜਾ ਅੰਦਪੁਰ ਕਰਤਤਾ ਹੋਈ ਸੀ 14 ਸੌਰੀ 14 ਨੂੰ ਕੀਤਾ ਸੀਗਾ 28 ਇੱਕ ਸੰਬੰਧੀ ਜਿਹੜਾ ਕਿ ਜੇਕਰ ਨਹੀਂ 17 ਨੂੰ ਅੰਤਰ ਕਮੇਟੀ ਕਾਉਂਸਲਿੰਗ ਇਹ ਰਵੇ ਸੀ। ਭਾਈ ਨਰਮਨ। ਹਰ ਅਜੇ ਇਸ ਤੋਂ ਪਹਿਲਾਂ ਕਿਸੇ ਕਹਿ ਸਕਦੇ ਸੰਸਥਾ ਦੇ ਨਾਲ ਜਾਂ ਸੰਪਰਦਾਵਾਂ ਦੇ ਨਾਲ ਵੀ ਸੰਪਰਕ ਹੋ ਗਿਆ ਸੀ। ਸਾਡਾ ਸੁਵੇਰ ਤਾਂ ਸਾਡਾ ਸਿੰਘਾ ਦਾ ਸਾਡਾ ਸੰਪਰਕ ਚੱਲ ਰਿਹਾ। ਨਾਮ ਜ਼ਿਕਰ ਕਰ ਸਕਦੇ। ਸਮੂੱਚੇ ਰੂਪ ਦੇ ਵਿੱਚ। ਸਮੂੱਚੀਆਂ ਦੇ ਉੱਤੇ ਬੰਦੀਆਂ ਅੱਜ ਨਾਲ ਸਾਡਾ ਚੱਲ ਰਿਹਾ। ਹੁਣ ਨਾਲ ਤੇ ਤਾਲਮਿਲ ਸਾਰੇ ਬਹੁਤ ਵੱਡਾ ਰੋਸ ਹੈ ਔਰ ਸਾਰੇ ਬੜੇ ਉਤਸ਼ਾਹ ਦੇ ਵਿੱਚ ਹੈ ਸਾਰੇ ਕਹਿੰਦੇ ਵੀ ਅਸੀਂ ਇਸ ਗਲਤ ਫੈਸਲੇ ਦਾ ਡਟ ਕੇ ਵਿਰੋਧ ਕਰਾਂਗੇ। ਅਸੀਂ ਜਾਵਾਂਗੇ ਸਾਡਾ ਤਰੀਕਾ ਕੋਈ ਦੂਸਰੇ ਲੋਕਾਂ ਵਰਗਾ ਨਹੀਂ ਵੀ ਕਿ ਅਸੀਂ ਕਿਸੇ ਦੇ ਖਿਲਾਫ ਕੋਈ ਨਾਰਾਬਾਦੀ ਕਰਨੀ ਹੈ ਅਸੀਂ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੀ ਇਸੀ ਕਾਲ ਤੱਕ ਸਦੀ ਮਾਨਮਰਿਆਦਾ ਨੂੰ ਮੁੱਖ ਰੱਖਦੇ ਹੀ ਵੱਡਾ ਸਿੱਖ ਸੰਗਤਾਂ ਜਿਹੜੀਆਂ ਕਾਫਲਿਆਂ ਦੇ ਰੂਪ ਦੇ ਵਿੱਚ ਉਸ ਦਿਨ ਜਾਣ ਗਈਆਂ ਇਹ ਪ੍ਰੋਗਰਾਮ ਨਿਸ਼ਚਿਤ ਹੈ ਸਾਡਾ ਮੱਤਕ ਸਾਲ ਦੀ ਵਫਾਈ ਦੇ ਵਿੱਚ ਅੰਤਰੀ ਕਮੇਟੀ ਦੇ ਮੈਂਬਰਾਂ ਨੂੰ ਸਿੱਖ ਸੰਗਤਾਂ ਜਿਹੜੀਆਂ ਉਹ ਮਿਲ ਰਹੀਆਂ ਕੋਈ ਹਾਰਪਕੀ ਹੰਗਾਰਾ ਵੀ ਕਿਸੇ ਮੈਂਬਰ ਦਾ ਅਜੇ ਤੱਕ ਆਇਆ ਹੋ ਮੇਰੀ ਇਹੋ ਬੇਨਤੀ ਹੈ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰੰਕ ਕਮੇਟੀ ਦੇ ਮੈਂਬਰਾਂ ਤੇ ਇੰਨਾ ਕੁ ਦਬਾਅ ਕਿ ਉਹ ਵਿਚਾਰੇ ਉਫ ਨਹੀਂ ਕਰ ਰਹੇ ਉਹਨਾਂ ਦੀ ਹਾਲਤ ਅੰਦਰੋਂ ਹਰ ਮੈਂਬਰ ਮਹਿਸੂਸ ਕਰਦਾ ਵੀ ਇਹ ਗਲਤ ਹੈ ਪਰ ਉਹ ਜ਼ੁਬਾਨ ਨਹੀਂ ਖੋਲ ਸਕਦੇ ਉਹਨਾਂ ਦੀਆਂ ਵੱਡੀਆਂ ਮਜਬੂਰੀਆਂ ਉਹਨਾਂ ਦੇ ਉੱਤੇ ਸਿਆਸੀ ਪ੍ਰੈਸ਼ਰ ਇੰਨਾ ਕ ਹੈ ਕਿ ਉਹ ਵਿਚਾਰੇ ਬੋਲ ਨਹੀਂ ਸਕਦੇ ਪਰ ਉਹਨਾਂ ਨੂੰ ਦਬਾਅ ਮੁਕਤ ਹੋਣ ਦੀ ਲੋੜ ਹੈ ਉਹ ਕੌਣ ਹੈ ਉਹ ਪੰਥ ਦੀ ਨੁਮਾਇੰਦਗੀ ਕਰਦੇ ਹੈ ਉਹ ਕਿਸੇ ਵਿਅਕਤੀਆਂ ਦੀ ਨੁਮਾਇੰਦਗੀ ਨਹੀਂ ਕਰਦੇ ਕਿਸੇ ਵਿਸ਼ੇਸ਼ ਤੇ ਰਾਂਦੀ ਨੁਮਾਇੰਦਗੀ ਨਹੀਂ ਕਰਦੇ ਸ਼੍ਰੋਮਣੀ ਕਮੇਟੀ ਪੰਥ ਦੀ ਜਮਾਤ ਹੈ ਉਹਨਾਂ ਨੂੰ ਪੰਥ ਦੀ ਨੁਮਾਇੰਦਗੀ ਕਰਨੀ ਚਾਹੀਦੀ ਹੈ ਇਸ ਦਬਾਅ ਤੋਂ ਬਾਹਰ ਆਉਣਾ ਚਾਹੀਦਾ ਉਹਨਾਂ ਨੂੰ ਬਾਬਾ ਜੀ ਸਾਰੇ ਚੀਜ਼ ਦੇ ਪਿੱਛੇ ਇੱਕ ਚਰਚਾ ਦਮੇਸ਼ਾ ਬਣਿਆ ਹੋਇਆ ਹੈ ਕਿ ਕਿਤੇ ਕਿਸੇ ਇੱਕ ਸਿਆਸੀ ਵਿਅਕਤੀ ਦੀ ਸ਼ਾਖ ਚਾਉਣ ਦਾ ਕਰਕੇ ਸਾਰਾ ਜਿਹੜੀ ਉਥਲ ਪੁਤਲ ਹੋਈ ਹੈ ਦੇਖੋ ਸੰਸਦ ਦੀ ਜਦੋਂ ਸ਼ਾਖ ਬਣਦੀ ਹੈ ਨਾ ਦੁਨੀਆ ਵਿੱਚ ਕਿਸੇ ਵੀ ਵਿਅਕਤੀ ਦੀ ਸ਼ਾਕ ਬਣਦੀ ਹੈ ਚੰਗੇ ਕੰਮ ਕਰਕੇ ਮਿਹਨਤਾਂ ਕਰਕੇ ਕੁਰਬਾਨੀਆਂ ਕਰਕੇ ਸੇਵਾ ਭਾਵਨਾਵਾਂ ਕਰਕੇ ਜੇ ਸਾਡੇ ਵਿੱਚੋਂ ਅੱਜ ਸੇਵਾ ਭਾਵਨਾ ਖਤਮ ਹੋ ਗਈ ਸਾਡੇ 'ਚ ਅੱਜ ਨਿਮਰਤਾ ਖਤਮ ਹੋਈ ਸਾਡੇ ਸਿਰ ਤੇ ਹੰਕਾਰ ਦਾ ਫਤੂਰ ਚੜਿਆ ਹੋਇਆ ਹੰਕਾਰ ਦਾ ਨਸ਼ਾ ਸਾਨੂੰ ਅੰਨ੍ਹਾ ਕਰੀ ਬੈਠਾ ਸੋਚਣ ਸਮਝਣ ਦੀ ਸ਼ਕਤੀ ਸਾਡੀ ਖਤਮ ਹੋ ਗਈ ਹੈ ਗਵਾਲੀ ਐਸੀ ਤੇ ਫਿਰ ਸਾਡੀਆਂ ਸ਼ਖਸੀਅਤਾਂ ਦੁਨੀਆ ਵਿੱਚ ਕਿਵੇਂ ਬਹਾਲ ਹੋਣਗੀਆਂ ਕਿ ਮੇ ਰਤਵੇ ਬਹਾਲ ਹੋਣਗੇ ਉਹ ਤਾਂ ਅਸੀਂ ਸਭ ਕੁਝ ਗਵਾ ਲਿਆ ਹਉਮੈ ਕਰਕੇ ਗਵਾਇਆ ਨਾ ਹਉਮੈ ਹੰਕਾਰ ਦੇ ਕਾਰਨ ਹੀ ਗਵਾਇਆ ਸਾਰਾ ਕੁਝ ਜੇ ਇਹ ਲੋਕ ਨਿਮਰਤਾ ਦੇ ਘਰ ਵਿੱਚ ਆ ਕੇ ਸੰਗਤ ਦੀ ਚਰਨ ਧੂੜ ਬਣ ਕੇ ਰਹਿਣ ਸੰਗਤ ਦੀ ਭਾਵਨਾ ਨਾਲ ਚੱਲਣ ਤਾਂ ਇਹਨਾਂ ਦੇ ਰਤਵੇਆਂ ਨੂੰ ਬਹਾਲ ਕਰਨਾ ਸੰਗਤ ਦੇ ਹੱਥ ਵਿੱਚ ਹੈ ਸੰਗਤ ਨੇ ਸਭ ਕੁਝ ਹੀ ਬਹਾਲ ਕਰ ਦੇਣਾ ਸੰਗਤ ਨੇ ਸੰਗਤ ਜਿਹੜੇ ਰੁਤਬੇ ਐ ਸੰਗਤੀ ਦੰਦੀ ਐ ਸੰਗਤੀ ਉਹਨਾਂ ਨੂੰ ਬਹਾਲ ਰੱਖਦੀ ਐ ਆਗਰ ਜੇ ਪੰਥ ਕਿਸੇ ਨੂੰ ਰਾਜ ਸੰਘਾਸਨ ਦੇ ਸਕਦਾ ਤੇ ਉਹਨੂੰ ਰਾਜ ਕਰਦੇ ਨੂੰ ਉਹਦੀ ਜਵਾਬ ਦਲ ਤਲਬੀ ਵੀ ਸੰਗਤ ਕਰ ਸਕਦੀ ਐ ਵੀ ਤੂੰ ਗਲਤ ਕਰ ਰਿਹਾ ਅਗਰ ਉਹ ਨਹੀਂ ਹਟਦਾ ਤਾਂ ਸੰਗਤ ਜਿਹੜੀ ਐ ਉਹ ਤਖਤ ਹੋਰ ਕਿਸੇ ਨੂੰ ਵੀ ਦੇ ਸਕਦੀ ਐ ਅਖੀਰ ਦੇ ਵਿੱਚ ਕੋਈ ਸਿੱਖ ਸੰਗਤ ਨੂੰ ਕੋਈ ਅਗਲੀ ਰਾਣਟੀ ਦੇ ਲਈ ਕੋਈ ਅਪੀਲ ਕਰਨ ਕਿਉਂਦੇ ਆ ਮੇਰੀ ਇਹੋ ਬੇਨਤੀ ਹੈ ਕਿ ਪਿੰਡਾਂ ਵਿੱਚੋਂ ਸ਼ਹਿਰਾਂ ਵਿੱਚੋਂ ਸੰਗਤਾਂ ਸ਼ਾਂਤਮਈ ਢੰਗ ਦੇ ਨਾਲ ਵਿਰੋਧ ਪ੍ਰਦਰਸ਼ਨ ਜਾਰੀ ਰੱਖਣ ਕਿਉਂਕਿ ਇੱਕੋ ਮੇਰੀ ਬੇਨਤੀ ਹੈ ਇਹ ਸਾਡਾ ਸ਼ਾਂਤਮਈ ਪ੍ਰੋਗਰਾਮ ਹੈ ਅਸੀਂ ਪੰਜਾਬ ਦਾ ਵੀ ਮਾਹੌਲ ਠੀਕ ਰੱਖਣਾ ਪੰਥ ਦਾ ਮਾਹੌਲ ਵੀ ਠੀਕ ਰੱਖਣਾ ਸੰਗਤ ਦਾ ਮਾਹੌਲ ਵੀ ਠੀਕ ਰੱਖਣਾ ਇਸ ਲਈ ਕਿਸੇ ਨੇ ਵੀ ਗਰਮਾਹਟ ਵਿੱਚ ਆ ਕੇ ਢੁਕਾਹਟ ਵਿੱਚ ਆ ਕੇ ਕੋਈ ਗਲਤ ਕਦਮ ਨਹੀਂ ਉਠਾਉਣਾ ਸ਼ਾਂਤਮਈ ਪ੍ਰੋਗਰਾਮ ਦਿੱਤੇ ਆ ਸ਼ਾਂਤਮਈ ਪ੍ਰੋਗਰਾਮਾਂ ਦੇ ਲੈ ਕੇ ਤੁਰਨਾ ਸ਼ਾਂਤਮਈ ਇਹਨਾਂ ਪ੍ਰੋਗਰਾਮਾਂ ਨੂੰ ਆਪਾਂ ਸਫਲ ਬਣਾਉਣਾ ਇਹ ਮੇਰੀ ਬੇਨਤੀ ਹੈ 28 ਮਾਰਚ ਦਿਨ ਸ਼ੁੱਕਰਵਾਰ 2025 ਨੂੰ ਕਿ ਉਸ ਦਿਨ ਹਮ ਮਾ ਕੇ ਪਹੁੰਚਣਾ ਔਰ ਇਹਨਾਂ ਲੋਕਾਂ ਦੇ ਗਲਤ ਫੈਸਲੇ ਜਿਹੜੇ ਐ ਉਸ ਨੂੰ ਗਲਤ ਫੈਸਲਿਆਂ ਨੂੰ ਬਦਲਾ ਕੇ ਜੋ ਪਰਸ ਦੀਆਂ ਭਾਵਨਾਵਾਂ ਉਸ ਅਨੁਸਾਰ ਇਹਨਾਂ ਤੋਂ ਫੈਸਲੇ ਕਰਾਉਣੇ ਸਾਡਾ ਫਰਜ਼ ਹੈ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਕੀ ਫਤਹ